ਇੱਕ ਕਹਾਰਾਂ ਨੂੰ ਬੇਨਤੀਆਂ ਕਰਕੇ ਬੀਬੀ ਦਰਬਾਰ ਨੂੰ ਭਲਾ ਹੈ ਕਿਉਂ ਚੱਲੀ?
ਆਈ ਮਿੱਠੀ ਮਿੱਠੀ ਧੁਨ ਜਦੋਂ ਸਤ ਕਰਤਾਰ ਦੀ, ਧੰਨ ਗੁਰੂ ਧੰਨ ਬਾਣੀ ਜਾਵੇ ਸੀਨਾ ਠਾਰਦੀ। ਲਾਉਂਦੀ ਸੰਗਤ ਗੁਰੂ ਦੇ ਨਾਰੇ, ਹੁੰਦੇ ਪਏ ਰੰਗ ਰਾਗ ਨੇ। ਬੀਬੀ ਡੋਲੇ ਵਿੱਚ ਸੂਰਤੀ ਵਿਚਾਰੇ, ਅੱਜ ਤੇਰੇ ਜਗ ਭਾਗ ਨੇ।
ਉਹ ਡੋਲੇ ਦਾ ਉਠਾ ਕੇ ਪੱਲੂ ਕੀਤੇ ਜਾਂ ਦੀਦਾਰੇ ਨੇ, ਸੰਗਤਾਂ ਦੇ ਵਿੱਚੋਂ ਆਉਂਦੇ ਨੂਰ ਦੇ ਨਜ਼ਾਰੇ ਨੇ। ਵੇ ਕਿਤੇ ਦਿਸੇ ਨਾ ਬਰਾਤੀਆਂ ਦਾ ਡੋਲਾ, ਖੇਲ ਰਚੇ ਇਸ ਰੰਗ ਦੇ ਵੇ, ਜਰਾ ਰੋਕ ਦਿਓ ਕਹਾਰੋ ਮੇਰਾ ਡੋਲਾ, ਜਾਣਾ ਵਿੱਚ ਸਤ ਸੰਗ ਦੇ।
ਨਾਨਕ ਗੁਰੂ ਦਾ ਲੱਗਾ ਨੂਰੀ ਦਰਬਾਰ ਸੀ, ਛੇਵੇਂ ਪਾਤਸ਼ਾਹ ਬੈਠੇ ਸੱਚੀ ਸਰਕਾਰ ਸੀ। ਉੱਥੇ ਜੀਵ ਪਹੁੰਚੇ ਕਰਮਾਂ ਵਾਲਾ, ਜਿਸ ਦਾ ਸਤਾਰਾ ਰੇਖਵੇਂ ਮੇਰਾ ਜੀਵਨ ਹੈ ਜ਼ਹਿਰ ਪਿਆਲਾ, ਗੁਰੂ ਤੋਂ ਲੱਖਾਂ ਮਾ ਲੇਖਵੇਂ।
ਉਹ ਸਾਰਿਆਂ ਦੁੱਖਾਂ ਦੀ ਦਾਰੂ ਇੱਕੋ ਗੁਰਬਾਣੀ ਏ, ਹੋਰ ਟੂਣੇ ਟਾਮਣ ਤੋਂ ਪਾਣੀ ਚਮਦਾਣੀ ਏ। ਓ ਮੇਰਾ ਰੰਗ ਦੇ ਬਸੰਤੀ ਰੰਗ ਚੋਲਾ, ਰੰਗੇ ਵਿੱਚ ਨੂਰੀ ਰੰਗ ਦੇਵੇ, ਜਰਾ ਰੋਕ ਦਿਓ ਕਹਾਰ ਮੇਰਾ ਡੋਲਾ, ਜਾਣਾ ਵਿੱਚ ਸਤ ਸੰਗ ਦੇ।
ਮੇਰੇ ਦੀ ਜੇ ਨੰਗਾ ਜਾਵਾਂ, ਵੇਲਾ ਹੱਥ ਆਉਣਾ ਨਹੀਂ, ਫੇਰ ਤਾਂ ਕਿਸੇ ਨੇ ਮੇਲ ਗੁਰੂ ਦਾ ਕਰਾਉਣਾ ਨਹੀਂ। ਪੈ ਜੂ ਚੱਕਰ ਚੌਰਾਸੀ ਵਾਲਾ ਗੇੜਾ, ਲੱਭਣਾ ਮੁਕਤ ਦੁਆਰ ਨਾ, ਆਪੇ ਕਰੂ ਸੋ ਮਨ ਬੇੜਾ, ਡੁੱਬੀਏ ਹਿੰਮਤ ਹਾਰਨਾ।
ਉਹ ਹੱਸਦੇ ਜਹਾਨ ਦਿਸੇ, ਰੋਂਦੇ ਆਉਂਦੇ ਜਿਹੜੇ ਨੇ, ਲਾਉਂਦੇ ਨੇ ਕਿਨਾਰੇ ਗੁਰੂ ਭਾਵ ਚੰਦ ਬੇੜੇ ਨੇ। ਹੋ ਮੇਰਾ ਬਣ ਜਾਵੇ ਗੁਰੂ ਜੇ ਵਿਚੋਲਾ, ਰੰਗੇ ਵਿੱਚ ਨੂਰੀ ਰੰਗ ਦੇ ਵੇ, ਜਰਾ ਰੋਕ ਦਿਓ ਕਹਾਰ ਮੇਰਾ ਡੋਲਾ, ਜਾਣਾ ਵਿੱਚ ਸਤ ਸੰਗ ਦੇ।
ਸੋਨੇ ਦੇ ਕੰਗਣ ਤਾਂ ਕਹਾਰਾਂ ਨੂੰ ਫੜਾਉਂਦੀ ਆ, ਤੁਹਾਡੇ ਹੋ ਗਏ ਵੀਰ ਖੜੀ ਵਾਸਤੇ ਵੀ ਪਾਉਂਦੀ ਆ। ਮੈਂ ਨਾ ਮੰਗਾ ਮੈਨੂੰ ਗੁਰੂ ਦੀ ਦੁਹਾਈ, ਨੇੜੇ ਹੋ ਪਰਮ ਵੀਰ ਵੇ, ਅੱਜ ਘੜੀ ਸੁਲੱਖਣੀ ਆਈ, ਮੇਰੀ ਤਾਂ ਬਣਾ ਧੀਰ ਵੇ।
ਓ ਮਾਇਆ ਮਨ ਮੋਹਣੀ ਆ ਤੂੰ ਚੱਲਿਆ।
ਕਹਾਰਾਂ ਤੇ, ਪੱਤ ਝੜ ਉੱਡੀ ਆ ਗਿਆ ਚਮਨ ਬਹਾਰਾਂ ਤੇ। ਹੋ ਲੇਬਾ ਬਣ ਚੱਲੇ ਪਾਣ ਵਰੋਲਾ, ਕਾਲਜੇ ਨੂੰ ਚਾਟ ਸੰਗ ਦੇਵੇ ਜਰਾ।
ਰੋਕ ਲੋ ਕੁਹਾਰੋ ਮੇਰਾ ਡੋਲਾ, ਜਾਣਾ ਵਿੱਚ ਸੱਤ ਸੰਗ ਦੇ।
ਕੁਹਾਰਾਂ ਨੂੰ ਬੇਨਤੀ ਕਰਕੇ ਬੀਬੀ ਸੋਰਤੀ ਦਰਬਾਰ ਨੂੰ ਚਲੀ ਗਈ। ਬਹੁਤ ਬਹੁਤ ਧੰਨਵਾਦ। ਸੰਗਤਾਂ ਵੱਲੋਂ ਜਥੇ ਨੂੰ ਹੌਸਲਾ ਵਧਾਈ ਮਾਇਆ ਭੇਜੀ ਜਾਂਦੀ ਹੈ, ਸ਼ੁਕਰਗੁਜ਼ਾਰ।